ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੱਗਣ ਮਹੀਨੇ ਦੀ ਸੰਗਰਾਂਦ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ, ਨਗਰ ਪੰਚਾਇਤ, ਭਗਵੰਤੇ ਸੱਜਣਾ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ। ਇਹ ਮੀਟਿੰਗ ਪਿਛਲੇ ਨਗਰ ਕੀਰਤਨ ਤੇ ਇੱਕ ਬੇਨਤੀ ਬੋਲੀ ਗਈ ਸੀ ਕਿ ਆਪਣੇ ਗੁਰੂ ਘਰ ਦੇ ਵਿੱਚ ਕਾਰ ਸੇਵਾ ਚੱਲੇਗੀ। ਸਾਰੇ ਹੀ ਪਿੰਡ ਨੂੰ ਬੇਨਤੀ ਹੈ ਕਿ ਕਾਰ ਸੇਵਾ ਦੇ ਵਿੱਚ ਹਿੱਸਾ ਪਾਈਏ। ਅੱਜ ਜੋ ਉਸ ਤੋਂ ਬਾਅਦ ਨਗਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੂਹ ਭਗਵੰਤੇ ਸੱਜਣਾ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਸੀ। ਕਾਰ ਸੇਵਾ ਵਾਸਤੇ ਇੱਕ ਫੰਡ ਇਕੱਠਾ ਕੀਤਾ ਗਿਆ ਸੀ ਪੰਜ ਸੌ ਰੁਪਇਆ ਕਿੱਲੇ ਦੇ ਹਿਸਾਬ ਨਾਲ। ਕੁਝ ਸੱਜਣਾ ਵੱਲੋਂ ਪਹੁੰਚਦਾ ਵੀ ਕਰ ਦਿੱਤਾ ਗਿਆ, ਕੁਝ ਸੱਜਣਾ ਵੱਲੋਂ ਰਹਿੰਦਾ ਵੀ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਦੋ ਦਿਨਾਂ ਦੇ ਵਿੱਚ ਵਿੱਚ ਜੋ ਬਾਸ਼ ਲਾਈ ਗਈ ਹੈ ਪਿੰਡ ਨੂੰ, ਸਾਰੇ ਹੀ ਨਗਰ ਨੂੰ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਗੁਰਦੁਆਰਾ ਸਾਹਿਬ ਦੀ ਸੇਵਾ ਕਰਕੇ ਜੋ ਕਮਰੇ ਬਣਨ ਜਾ ਰਹੇ ਨੇ ਬਾਬਾ ਜੀ, ਉਹਦੇ ਵਿੱਚ ਹਿੱਸਾ ਪਾਈਏ। ਹੁਣ ਮੈਂ ਬੇਨਤੀ ਕਰਦਾ ਸਤਿਕਾਰਯੋਗ ਸਾਡੇ ਬਾਬਾ ਜੀ, ਉਹ ਤੁਹਾਨੂੰ ਸੇਵਾ ਵਾਸਤੇ ਜਾਣਕਾਰੀ ਦੇਣਗੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਨੇੜੇ ਆ ਜਾ ਬਾਈ।
ਸੋ ਸਤਿਗੁਰੂ ਜੀ ਦੀ ਜਿਹੜੀ ਸੇਵਾ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ ਦੇ ਵਾਕਾਂ ਅਨੁਸਾਰ। ਸੋ ਆਪ ਜੀ ਨੇ, ਵੀਰ ਜੀ ਨੇ ਬਹੁਤ ਵਧੀਆ ਪਹਿਲਾਂ ਡਿਟੇਲ ਦੇ ਦੱਸ ਹੀ ਦਿੱਤਾ ਹੈ। ਸੋ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ, ਨਗਰ ਨੂੰ ਕਿ ਸਾਡਾ ਫਰਜ਼ ਵੀ ਬਣਦਾ ਹੈ, ਜਿਹੜੀ ਸੇਵਾ ਹੈ ਇਹ ਗੁਰੂ ਘਰ ਦੀ ਚੱਲੀ ਜਾਵੇ। ਇਹ ਤਾਂ ਥੋੜ੍ਹੀ ਥੋੜ੍ਹੀ ਸੇਵਾ ਚੱਲੀ ਜਾਵੇ, ਇਸ ਕਰਕੇ ਵੱਡੀ ਸੇਵਾ ਹੈ ਜੋ ਅੱਜ ਤੁਸੀਂ ਆਰੰਭ ਕੀਤੀ ਹੈ। ਪਹਿਲਾਂ ਵੀ ਬੇਅੰਤ ਸੰਗਤਾਂ ਨੇ ਆਪਣੇ ਜਿਵੇਂ ਜਿਵੇਂ ਡਿਊਟੀ ਲੱਗਦੀ, ਨਗਰ ਦੇ ਵਿੱਚੋਂ ਪ੍ਰਬੰਧਕ ਕਮੇਟੀ ਸਾਜੀ ਜਾਂਦੀ, ਇਸ ਕਰਕੇ ਉਹ ਸਾਰੀ ਆਪਣੇ ਤਨ ਮਨ ਧਨ ਦੇ ਨਾਲ ਸੇਵਾ ਕਰਵਾਉਂਦੇ ਰਹੇ ਨੇ ਤੇ ਹੁਣ ਵੀ ਜੋ ਪ੍ਰਬੰਧਕ ਹਨ, ਨਗਰ ਦੇ ਉਤਸ਼ਾਹ ਦੇ ਨਾਲ ਸੇਵਾ ਆਰੰਭੀ ਹੋਈ ਹੈ। ਆਪ ਜੀ ਤੁਸੀਂ ਇਹ ਜਿਹੜੀ ਸੇਵਾ ਗੀ, ਸਤਿਗੁਰੂ ਦੀ ਕਿਰਪਾ ਦੇ ਨਾਲ ਇਹ ਪੂਰੀ ਹੋਵੇਗੀ। ਅੱਗੇ ਵੀ ਪੂਰੀ ਹੋਈ ਹੈ ਸੇਵਾ। ਇਸ ਕਰਕੇ ਜੋ ਹੁਣ ਸੇਵਾ ਚੱਲ ਰਹੀ ਹੈ, ਇਹ ਅਧੂਰੀ ਕੋਈ ਸੇਵਾ ਨਹੀਂ ਰਹਿੰਦੀ ਹੁੰਦੀ। ਇਹ ਗੁਰੂ ਘਰ ਦੀ ਸੇਵਾ ਗੀ, ਉਸ ਮਾਲਕ ਦੀ ਸੇਵਾ ਗੀ। ਕਰੇ ਕਰਾਏ ਆਪੇ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਮੈਂ ਇੰਨਾ ਬੋਲਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।